Jalandhar commissionerate ਦੇ ਵੱਲੋਂ ਫਰਜ਼ੀ ਡਰਾਈਵਿੰਗ ਲਾਇਸੈਂਸ ਤੇ ਆਰਸੀ ਬਣਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇੱਕ ਵੱਡੇ ਘਪਲੇ ਨੂੰ ਇਹਨਾਂ ਲੋਕਾਂ ਦੇ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਦੇ ਵਿੱਚ 159 ਬੀਮਾ ਸਰਟੀਫਿਕੇਟ, 222 ਵਾਹਨ ਤੇ ਕਈ ਤਰ੍ਹਾਂ ਦੇ ਸਰਟੀਫਿਕੇਟ ਤੇ ਆਰਸੀਆਂ ਵੀ ਇਹਨਾਂ ਕੋਲ ਬਰਾਮਦ ਹੋਈਆਂ ਨੇ। ਇਸ ਸੰਬੰਧੀ ਪੁਲਿਸ ਕਮਿਸ਼ਨਰੇਟ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਉਹਨਾਂ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਜਾਅਲੀ ਡਰਾਈਵਿੰਗ ਲਾਇਸੈਂਸ ਅਤੇ ਰਜਿਸਟ੍ਰੇਸ਼ਨ ਸਰਟੀਫਿਕੇਟ ਜ਼ਬਤ ਕਰਕੇ ਜਾਅਲੀ ਦਸਤਾਵੇਜ਼ ਤਿਆਰ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਇਹਨਾਂ ਦੇ ਵੱਲੋਂ ਕੀਤਾ ਗਿਆ। ਵੇਰਵਿਆਂ ਦਾ ਖੁਲਾਸਾ ਕਰਦੇ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਹੈ ਕਿ ਇਹ ਗਿਰੋਹ ਜਾਅਲੀ ਡਰਾਈਵਿੰਗ ਲਾਇਸੈਂਸ ਤੇ ਰਜਿਸਟ੍ਰੇਸ਼ਨ ਸਰਟੀਫਿਕੇਟ ਬਣਾਉਣ ਦੇ ਵਿੱਚ ਸ਼ਾਮਲ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਇੱਕ ਆਰਟੀਆਈ ਤੇ ਟਰਾਂਸਪੋਰਟ ਦਫ਼ਤਰ ਦੇ ਕਰਮਚਾਰੀਆਂ ਦੀ ਮਦਦ ਦੇ ਨਾਲ ਇਸ ਵਿਅਕਤੀ ਦੇ ਬਾਰੇ ਪਤਾ ਚੱਲਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲੋਂ ਕਾਫੀ ਚੀਜ਼ਾਂ ਵੀ ਬਰਾਮਦ ਹੋਈਆਂ ਨੇ। ਇਹਨਾਂ ਦੇ ਕੋਲੋਂ ਇੱਕ ਲੈਪਟਾਪ, ਪ੍ਰਿੰਟਰ, ਸਟੈਂਪ ਪੇਪਰ, ਬੀਮਾ ਸਰਟੀਫਿਕੇਟ, ਅਰਜ਼ੀ ਫਾਰਮ ਸਮੇਤ ਕਈ ਦਸਤਾਵੇਜ਼ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਨਾਲ ਇਹਨਾਂ ਕੋਲ ਬੀਮਾ ਸਰਟੀਫਿਕੇਟ ਤੇ ਵਾਹਨ ਵੀ ਬਰਾਮਦ ਕੀਤੇ ਗਏ ਨੇ। ਫੜੇ ਗਏ ਦੋਸ਼ੀ ਦੀ ਪਛਾਣ ਅਰਵਿੰਦ ਕੁਮਾਰ ਉਰਫ ਬਿੰਦੂ, ਪੁੱਤਰ ਕਿਸ਼ੋਰੀ ਲਾਲ, ਵਾਸੀ ਐਚ ਨੰਬਰ 15, ਉਪਕਾਰ ਨਗਰ, ਜਲੰਧਰ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਥਾਣਾ ਡਿਵੀਜ਼ਨ ਨੰਬਰ 8 ਦੇ ਵਿਖੇ ਐਫਆਈਆਰ ਕੀਤੀ ਗਈ ਹੈ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live.
ਸਾਡੇ ਮਾਨਯੋਗ ਸੀਪੀ ਸਾਹਿਬ ਕੋਲ ਇੱਕ ਟਿਪ ਆਫ ਆਈ ਸੀ ਕਿ ਇੱਥੇ ਇੱਕ ਬੰਦਾ ਹੈਗਾ, ਇੱਥੇ ਗੈਂਗ ਆਪਰੇਟ ਕਰ ਰਿਹਾ, ਜਿਹੜਾ ਕਿ ਜਾਅਲੀ ਆਰਸੀਜ਼ ਔਰ ਜਿਹੜੇ ਆਰਟੀਏ ਆਫਿਸ ਤੋਂ ਡਾਕੂਮੈਂਟਸ ਬਣਦੇ ਆ, ਲਾਈਕ ਡਰਾਈਵਿੰਗ ਲਾਇਸੈਂਸ, ਉਹ ਫੇਕ ਬਣਾ ਕੇ ਦੇ ਰਿਹਾ। ਉਸ ਟਿਪ ਆਫ ਨੂੰ ਸਾਡੇ ਨਾਰਥ ਦੀ ਪੁਲਿਸ ਨੇ ਡਿਵੈਲਪ ਕੀਤਾ ਜੀ, ਐਸਐਚਓ 8 ਨੇ ਐਫਆਈਆਰ ਲੌਂਚ ਕਰਕੇ ਇਹਦੇ ਚ ਅਸੀਂ ਇੱਕ ਬੰਦਾ ਗ੍ਰਿਫਤਾਰ ਕੀਤਾ ਜੀ, ਅਰਵਿੰਦ ਕੁਮਾਰ, ਜਿਹਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ fake certificates, insurance certificates, RCs ਔਰ ਟਰਾਂਸਫਰ ਸਰਟੀਫਿਕੇਟ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਔਰ ਇਹ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗਿਆ ਕਿ ਇਹ ਸਾਰਾ ਕੁਝ ਫੇਕ ਵਿਦ QR code ਔਰ ਵਿਦਆਊਟ QR code ਉਹਦੇ ਕੋਲ ਡਾਕੂਮੈਂਟ ਬਰਾਮਦ ਹੋਏ ਨੇ, ਫੇਕ ਤਿਆਰ ਕਰਕੇ ਲੋਕਾਂ ਨੂੰ ਦਿੰਦਾ ਸੀ ਔਰ ਇਹਨੇ ਇੱਕ ਪੈਰਲਲ ਡਿਪਾਰਟਮੈਂਟ ਖੋਲ੍ਹ ਰੱਖਿਆ ਸੀ ਆਪਣਾ ਹੀ।
ਸਰ, ਇਹ ਜਿਹੜੇ ਪੇਪਰ ਲਿਆਂਦਾ ਕਿੱਥੇ? ਸਰਕਾਰੀ ਪੇਪਰ ਜਿਹੜੇ ਹੁੰਦੇ ਸੀਗੇ, ਗੌਰਮੈਂਟ ਜਿਹੜੇ ਪੇਪਰ ਹੁੰਦੇ ਸੀਗੇ।
ਉਹ ਤਫਤੀਸ਼ ਦਾ ਹਿੱਸਾ ਜੀ ਵੀ ਇਹ ਕਿੱਥੋਂ ਪ੍ਰੋਕਿਉਰ ਕਰ ਰਿਹਾ ਸੀ ਸਰਟੀਫਿਕੇਟਸ, ਆਪ ਬਣਾ ਰਿਹਾ ਸੀ, ਕਿਵੇਂ ਕਰ ਰਿਹਾ ਸੀ, ਕਿੱਥੋਂ ਮਟੀਰੀਅਲ ਲੈ ਕੇ ਆ ਰਿਹਾ ਸੀ, that is to be verified.
Sir, ਇੱਥੇ ਕੋਈ ਪੁਰਾਣਾ ਐਨਡੀਪੀਐਸ ਦਾ ਪਰਚਾ ਵੀ ਕੋਈ ਹੈਗਾ ਵਾ?
ਨਹੀਂ, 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 ਇਹਨਾਂ ਦੇ ਉੱਤੇ ਕੋਈ ਪੁਰਾਣਾ ਨਹੀਂ, ਇਹ ਤਾਂ ਫਸਟ ਟਾਈਮ ਕਾਬੂ ਹੋਇਆ। ਬਾਕੀ ਰਿਕਾਰਡ ਚੈੱਕ ਕਰਾਂਗੇ। ਪੁਰਾਣਾ ਕੇਸ ਹੈ ਜੀ, ਉਹਦੇ ਵਿੱਚ ਜਿਹੜਾ ਆਰਟੀਏ ਆਫਿਸ ਕੰਮ ਕਰਦਾ ਸੀ, ਉਹਦੇ 'ਚ ਨੋਮੀਨੇਟਡ ਹੈ, 14 ਨੰਬਰ ਮੁਕੱਦਮਾ।
ਵਿਜੀਲੈਂਸ ਦਾ ਕੇਸ ਸੀ?
ਵਿਜੀਲੈਂਸ ਦਾ ਕੇਸ।